Faridkot ਦੇ ਪਿੰਡ ਸੁੱਖਾਂਵਾਲਾ ਦਾ ਇੱਕ ਨੌਜਵਾਨ ਗੁਰਵਿੰਦਰ ਸਿੰਘ, ਜਿਸ ਨੂੰ ਉਸ ਦੀ ਹੀ ਪਤਨੀ ਨੇ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਘਰ ਦੇ ਵਿੱਚ ਮਰਵਾ ਦਿੱਤਾ। ਪਤਨੀ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਔਰ ਉਸ ਦੇ ਆਸ਼ਿਕ ਦੇ ਵੱਲੋਂ ਕੱਲ੍ਹ ਕੋਰਟ ਦੇ ਵਿੱਚ ਸਰੈਂਡਰ ਕਰ ਦਿੱਤਾ ਗਿਆ। ਪਰ ਹਰ ਕਿਸੇ ਦੇ ਮਨ ਦੇ ਵਿੱਚ ਸਵਾਲ ਇਹ ਹੈ ਕਿ ਆਖਿਰਕਾਰ ਪਤਨੀ ਦੇ ਵੱਲੋਂ ਅਜਿਹਾ ਕਿਉਂ ਕੀਤਾ ਗਿਆ, ਕਿਉਂਕਿ ਮਾਪਿਆਂ ਦਾ ਇਕਲੌਤਾ ਪੁੱਤ ਸੀ ਗੁਰਵਿੰਦਰ, 25-30 ਕਿੱਲੇ ਪੈਲੀ ਆਉਂਦੀ ਸੀ, ਸਾਰਾ ਪਰਿਵਾਰ NRI ਹੈਗਾ ਸੀਗਾ, ਤਾਂ ਆਪਣੀ ਪਤਨੀ ਦੇ ਨਾਲ ਘਰ ਦੇ ਵਿੱਚ ਉਸ ਵੇਲੇ ਮੌਜੂਦ ਹੈਗਾ ਸੀਗਾ ਗੁਰਵਿੰਦਰ ਸਿੰਘ ਜਦੋਂ ਇਹ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਪੁਲਿਸ ਦੇ ਵੱਲੋਂ ਘੋਖ ਕੀਤੀ ਜਾ ਰਹੀ ਹੈ, ਪਰ ਬਹੁਤ ਸਾਰੇ ਸਵਾਲ ਜਿਹੜੇ ਇਸ ਵੇਲੇ ਬਣੇ ਹੋਏ ਨੇ ਕਿ ਗੁਰਵਿੰਦਰ ਸਿੰਘ ਨੂੰ ਕਿਵੇਂ ਮਾਰਿਆ ਗਿਆ, ਕਿਉਂਕਿ ਘਰ ਦੀ ਛੱਤ ਤੋਂ ਉਸ ਦੀ ਲਾਸ਼ ਜਿਹੜੀ ਆ ਬਰਾਮਦ ਹੋਈ ਸੀਗੀ। ਉਸ ਦੀ ਪਤਨੀ ਨੇ ਕਿਵੇਂ ਇਹ ਪਲਾਨ ਬਣਾਇਆ, ਕਿਉਂਕਿ ਬਾਹਰੋਂ ਆਈ ਸੀਗੀ ਪਤਨੀ। ਤਾਂ ਸਾਰੀ ਗੱਲਬਾਤ ਕਰਦੇ ਹਾਂ, ਮੇਰੇ ਨਾਲ ਭੁਪਿੰਦਰ ਸਿੰਘ ਗੋਤਰਾ ਮੌਜੂਦ ਹੈਗੇ ਨੇ, ਸਾਬਕਾ ਪੁਲਿਸ ਅਫਸਰ। ਇਹਨਾਂ ਤੋਂ ਸਾਰੀ ਕਹਾਣੀ ਸਮਝਦੇ ਹਾਂ ਕਿ ਕਿਵੇਂ ਇਹ ਸਾਰਾ ਪਲਾਨ ਬਣਿਆ, ਕਦੋਂ ਇਹ ਕੈਨੇਡਾ ਤੋਂ ਵਾਪਸ ਆਉਂਦੇ ਨੇ ਔਰ ਕਿਵੇਂ ਜਿਹੜਾ ਇਹ ਸਾਰਾ ਪਲਾਨ ਜਿਹੜਾ ਉਹ ਤਿਆਰ ਕੀਤਾ ਜਾਂਦਾ। ਤਾਂ ਗੋਤਰਾ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਫਰੀਦਕੋਟ ਦੇ ਵਿੱਚ ਜਿਹੜੀ ਇਹ ਘਟਨਾ ਵਾਪਰੀ, ਹਰ ਕਿਸੇ ਨੂੰ ਹਿਲਾ ਕੇ ਰੱਖਤਾ ਕਿ ਇੱਕ ਘਰ ਵਾਲੀ ਨੇ ਆਪਣੇ ਘਰ ਵਾਲੇ ਨੂੰ ਆਪਣੇ ਆਸ਼ਿਕ ਤੋਂ ਮਰਵਾ ਦਿੱਤਾ, ਉਹ ਵੀ ਉਹ ਨੌਜਵਾਨ ਸੋਹਣਾ ਸੁਨੱਖਾ, 25-30 ਕਿੱਲੇ ਕਹਿੰਦੇ ਪੈਲੀ ਆਉਂਦੀ ਸੀਗੀ ਮੁੰਡੇ ਨੂੰ। ਇਹ ਕਿਵੇਂ ਇਹ ਸਾਰੀ ਘਟਨਾ ਹੋਈ ਇਹ?
ਇਹ ਨਾ ਸਾਡੇ ਪੰਜਾਬ ਦੇ ਵਿੱਚ ਇੱਕ ਜਿੱਦਾਂ ਕਹਿ ਦਈਏ ਵੀ ਦੌਰ ਚੱਲਿਆ। ਸਾਡੇ ਪੰਜਾਬ ਦੇ ਵਿੱਚ ਇਹ ਦੌਰ ਚੱਲਿਆ ਸਾਰਿਆਂ ਦਾ ਕਿ ਸਾਨੂੰ ਬਾਹਰ ਭੇਜ ਦਿਓ, ਸਾਨੂੰ ਬਾਹਰ ਜਾਣਾ ਜੀ, ਬਾਹਰ ਜਾਣਾ ਜੀ, ਇਹ ਆ। ਹੁਣ ਇਹਦੇ ਵਿੱਚ ਤੁਸੀਂ ਇਹ ਗੱਲ ਕਹੋ ਕਰਦੇ ਹਾਂ ਆਪਾਂ ਕਿ ਇੱਕ ਬੱਚਾ ਜਿਹਦਾ ਇਹਨੇ ਆਪਣੇ ਦੋਸਤ ਦੇ ਨਾਲ ਰਲ ਕੇ, ਆਪਣੇ ਫਰੈਂਡ ਦੇ ਨਾਲ ਰਲ ਕੇ ਮੁੰਡੇ ਦਾ ਮਰਡਰ ਕੀਤਾ। ਇਹਦੇ ਪਿੱਛੇ ਗੱਲ ਇਹ ਆ ਜਾਂਦੀ ਹੈ ਕਿ ਜਿਹੜੇ ਬੰਦੇ ਨੂੰ ਮਾਰਿਆ, ਬੱਚੇ ਨੂੰ ਮਾਰਿਆ ਗਿਆ, ਉਹਦੀ ਸਾਰਾ ਪਰਿਵਾਰ ਬਾਹਰ ਹੈ, ਕੱਲਾ ਕੱਲਾ ਬੱਚਾ ਫੈਮਿਲੀ ਦਾ ਮੈਂਬਰ ਹੈ ਉਹ। ਔਰ ਇੱਥੇ 25-30 ਕਿੱਲੇ ਜ਼ਮੀਨ ਹੈ, ਆਲੀਸ਼ਾਨ ਕੋਠੀ ਬਣਾਈ ਹੈ। ਔਰ ਬੱਚਾ ਬੜਾ ਪੜ੍ਹਿਆ ਲਿਖਿਆ ਬੱਚਾ, ਪੰਜਾਬੀ ਯੂਨੀਵਰਸਿਟੀ ਤੋਂ ਪੜ੍ਹਿਆ ਉਹ, ਡਿਗਰੀ ਕੀਤੀ ਉਹਨੇ। ਔਰ ਵਧੀਆ ਪਰਿਵਾਰ ਨਾਲ ਰਿਲੇਟਡ ਹੈ, ਕੋਈ ਮਾੜੀ ਸੁਸਾਇਟੀ ਨਾਲ ਰਿਲੇਟਡ ਨਹੀਂ, ਕੋਈ ਮਾੜੇ ਬੰਦੇ ਨਾਲ ਰਿਲੇਟਡ ਨਹੀਂ। ਆਫਟਰ ਆਲ ਉਹ ਟੀਚਰ ਲੱਗਾ ਸੀ ਕਿਤੇ, ਪੜ੍ਹਾ ਰਿਹਾ ਸੀ ਕਿਸੇ ਸਕੂਲਾਂ ਕਾਲਜ ਜਿੱਥੇ ਵੀ ਲੱਗਾ ਸੀ, ਮਤਲਬ ਜੋ ਅਸੀਂ ਭਰੋਸੇਯੋਗ ਸੂਤਰਾਂ ਦਾ ਪਤਾ ਕੀਤਾ। ਔਰ ਵਿਆਹ ਤੋਂ ਬਾਅਦ ਇਸ ਲੇਡੀ ਨੂੰ ਬਾਹਰ ਵੀ ਇਹਨਾਂ ਨੇ ਹੀ ਭੇਜਿਆ।
ਠੀਕ ਹੈ।
ਬਾਹਰ ਵੀ ਇਹਨਾਂ ਨੇ ਹੀ ਭੇਜਿਆ ਉਹਨੂੰ।
2023 ਚ ਵਿਆਹ ਹੁੰਦਾ ਇਹਨਾਂ ਦਾ?
ਹਾਂਜੀ, 2023 ਚ ਵਿਆਹ ਹੋਇਆ, ਵਿਆਹ ਤੋਂ ਬਾਅਦ ਬਾਹਰ ਵੀ ਇਹਨਾਂ ਨੇ ਹੀ ਭੇਜਿਆ।
ਠੀਕ ਹੈ।
ਇਹ ਬਾਹਰ ਭੇਜਣ ਤੋਂ ਬਾਅਦ ਉਸ ਔਰਤ ਦਾ ਬਾਹਰ ਕਿਸੇ ਨਾਲ ਜਿਹੜਾ ਹੁਣ ਇਹਦਾ ਆਪਾਂ ਕਹਿ ਦਈਏ, ਕੀ ਕਹੀਏ ਆਪਾਂ, ਜ਼ਿਆਦਾ ਬਾਰ-ਬਾਰ ਨਾ ਇੱਕ ਲਫ਼ਜ਼ ਨੂੰ ਲਈਏ ਕਿ ਪੰਜਾਬੀ ਦਾ ਮਾੜਾ ਲਫ਼ਜ਼ ਕਹਿ ਦਿੰਦੇ ਫਿਰ ਕਿ ਯਾਰ ਨਾਲ ਆਪਣੇ ਨਾਲ ਮਿਲ ਕੇ ਉੱਥੇ ਕੀ ਇਹ ਕੰਮ ਕਰਦੀ ਰਹੀ, ਕੀ ਇਹਨੇ ਉੱਥੇ ਗੁਨਾਹ ਕੀਤਾ ਜਾਂ ਕੀ ਕੁਛ ਕੀਤਾ ਉਹ ਕੈਨੇਡਾ ਦੇ ਵਿੱਚ, ਜਿਹੜਾ ਕਿ ਉੱਥੋਂ ਦੀ ਸਰਕਾਰ ਨੇ ਇਹਨਾਂ ਦੋਵਾਂ ਨੂੰ ਡਿਪੋਰਟ ਕੀਤੇ।
ਠੀਕ ਹੈ।
ਉਹ ਡਿਪੋਰਟ ਕਰਨ ਤੋਂ ਬਾਅਦ ਇਹਨਾਂ ਦੋਨਾਂ ਨੇ ਆ ਕੇ ਇੱਥੇ ਕੀ ਗੇਮ ਬਣਾਈ ਜਾਂ ਕੀ ਸਿਸਟਮ ਬਣਾਇਆ ਕਿ ਆਪਾਂ ਇਸ ਬੰਦੇ ਨੂੰ, ਜਿਹੜਾ ਆਪਣੇ ਘਰ ਵਾਲਾ ਹੈ, ਇਹਨੂੰ ਕਿਸ ਤਰ੍ਹਾਂ ਮਾਰਿਆ ਜਾਵੇ ਜਾਂ ਕਿਸ ਤਰ੍ਹਾਂ ਜੋ ਵੀ ਕੀਤਾ ਇਹਨੇ, ਉਹ ਆਪਣਾ ਇੱਕ ਪਲਾਨ ਬਣਾ ਕੇ ਉਸ ਤਰੀਕੇ ਨਾਲ ਇਹਨਾਂ ਨੂੰ ਮਾਰਨ ਦਾ ਪ੍ਰੋਗਰਾਮ ਬਣਾਇਆ ਗਿਆ। ਹੁਣ ਭਰੋਸੇਯੋਗ ਸੂਤਰਾਂ ਤੋਂ ਇਹ ਪਤਾ ਲੱਗਾ ਹੈ ਕਿ ਇਹਨੇ ਆਪ ਬੱਚੇ ਨੂੰ, ਉਸ ਨੂੰ ਚਾਰ ਪੰਜ ਗੋਲੀਆਂ ਦਿੱਤੀਆਂ।
ਗੁਰਵਿੰਦਰ ਨੂੰ?
ਗੁਰਵਿੰਦਰ ਨੂੰ, ਜਿਹੜਾ ਮੁੰਡਾ।
ਠੀਕ ਹੈ।
ਕਿਸੇ ਚੀਜ਼ 'ਚ ਪਾ ਕੇ ਜਾਂ ਕੋਲਡ ਡਰਿੰਕ ਜਾਂ ਕਿਸੇ ਚੀਜ਼ ਵੀ ਪਾ ਕੇ ਦਿੱਤੀਆਂ।
ਨਸ਼ੇ ਦੀਆਂ?
ਤੇ ਨਸ਼ੇ ਦੀਆਂ ਲੈ ਲਓ ਜਾਂ ਕਿਸੇ ਹੋਰ ਚੀਜ਼ ਦੀਆਂ ਲੈ ਲਓ, ਦੋਵੇਂ ਮੰਨੀਆਂ ਜਾਂਦੀਆਂ ਆਪਾਂ, ਠੀਕ ਹੈ। ਉਹ ਦੇਣ ਤੋਂ ਬਾਅਦ ਇੱਥੋਂ ਇਹ ਸਾਫ਼ ਜ਼ਾਹਰ ਹੁੰਦਾ ਹੈ ਕਿ ਇਹਦੀ ਪੂਰੀ ਮਨਸ਼ਾ ਸੀ ਉਹਨੂੰ ਮਾਰਨ ਦੀ।
ਠੀਕ ਹੈ।
ਕਿਉਂਕਿ ਜਦੋਂ ਉਹ ਬੱਚਾ ਫਿਰ ਜਦੋਂ ਕਲਪਿਆ ਜਾਂ ਨਸ਼ੇ ਦੀ ਗੋਲੀਆਂ ਨੇ ਇਹੋ ਜਿਹੀ ਖਰਾਬੀ ਕੀਤੀ ਜਾਂ ਕੁਛ ਵੀ ਹੋਇਆ, ਉਹ ਕੋਠੇ ਤੇ ਗਿਆ। ਇਹਦੇ ਨਾਲ ਕਿਹੜੇ ਕਿਹੜੇ ਬੰਦੇ ਸੀ, ਦੋ ਤਿੰਨ, ਇੱਕ ਤੇ ਯਾਰ ਇਹਦਾ ਹੈਗਾ ਹੀ ਸੀਗਾ ਨਾਲ, ਕੋਈ ਜਿਹੜੇ ਨਾਲ ਹੋਰ ਵੀ ਹੋਣਗੇ। ਉਹਨਾਂ ਨੇ ਫਿਰ ਉਹਦੇ ਨਾਲ ਕਿੱਦਾਂ ਕੀਤਾ, ਉਹਦਾ ਗਲ ਘੁੱਟਿਆ, ਕਿੱਦਾਂ ਮਾਰਿਆ ਉਸ ਬੱਚੇ ਨੂੰ ਇਹਨਾਂ ਨੇ। ਮਾਰਨ ਤੋਂ ਬਾਅਦ ਡਰਾਮਾ ਇਹ ਬਣਾ ਤਾ ਕਿ ਮੈਨੂੰ ਘਰ ਮਾਰਨ ਵਾਸਤੇ ਬੰਦੇ ਆ ਗਏ ਸੀ, ਕੁੰਡੀ ਲਾ ਕੇ ਆਪ ਅੰਦਰ ਵੜ ਗਈ। ਅੱਛਾ, ਇਹ ਗੱਲ ਕਰਨ ਤੋਂ ਪਹਿਲਾਂ ਕੀ ਹੋਇਆ ਕਿ ਆਪਣੇ ਜਿਹੜੇ ਸੀ ਉਹਦੇ ਚਾਚੇ ਤਾਏ ਜਾਂ ਜੋ ਵੀ ਰਿਸ਼ਤੇਦਾਰ ਇੱਥੇ ਸੀ, ਉਹਨਾਂ ਨੂੰ ਉਹਨੇ ਬੁਲਾਇਆ। ਹਾਂ। ਉਹ ਜਿੱਥੇ ਦਾ ਇਹ ਰਹਿਣ ਵਾਲਾ ਬੱਚਾ ਜਿਹੜਾ ਮਾਰਿਆ, ਉਹਨਾਂ ਦਾ ਘਰ ਉੱਥੋਂ ਦੂਰ ਸੀ।
ਠੀਕ ਹੈ।
ਤੇ ਜਿਹੜੇ ਇਹ ਸੀ, ਇਹਨਾਂ ਦਾ ਘਰ ਜਿਹੜੇ ਇਹਦੇ ਆਪਣੇ ਮਤਲਬ ਉਹ ਬੱਚੇ ਦੇ ਜਿਹੜੇ ਭੂਆ ਸੀ ਜਾਂ ਰਿਲੇਟਿਵ ਜਿੰਨੇ ਨੇੜੇ ਸੀ, ਉੱਥੋਂ ਮੇਰੇ ਖਿਆਲ 5 ਮਿੰਟ ਦਾ ਜਾਂ 7 ਦਾ ਰਸਤਾ ਨਹੀਂ ਹੋਣਾ। ਉਹ ਪਹਿਲਾਂ ਉੱਥੇ ਪਹੁੰਚ ਜਾਂਦੇ ਨੇ, ਇਹ ਬਾਅਦ ਚ ਪਹੁੰਚਦੇ ਨੇ। ਅੱਛਾ। ਇੱਥੋਂ ਇਹ ਸਾਫ਼ ਜ਼ਾਹਰ ਹੁੰਦਾ ਕਿ ਇਹ ਸਾਜ਼ਿਸ਼ ਇਹਨਾਂ ਦੀ ਪਹਿਲਾਂ ਹੀ ਪਲੈਨਡ ਪ੍ਰੋਗਰਾਮ ਸੀ।
ਠੀਕ ਹੈ।
ਫਿਰ ਆ ਕੇ ਜਦੋਂ ਉਹਨੂੰ ਬਾਹਰ ਕੱਢਦੇ, ਕਹਿੰਦੀ ਜੀ ਮੈਨੂੰ ਤੇ ਅੰਦਰ ਡੱਕ ਗਏ, ਕੁੰਡਾ ਮਾਰਿਆ ਜੀ, ਮੇਰਾ ਸੋਨਾ ਵੀ ਲੁੱਟ ਕੇ ਲੈ ਗਏ, ਸਾਰਾ ਕੁਛ ਉਹਨੇ ਖਿਲਾਰਿਆ ਜੀ, ਮੇਰਾ ਸੋਨਾ ਲੈ ਗਏ ਜੀ ਲੁੱਟ ਕੇ, ਮੇਰਾ ਆਹ ਲੈ ਗਏ, ਮੇਰਾ ਉਹ ਲੈ ਗਏ, ਜੋ ਡਰਾਮਾ ਕੀਤਾ। ਹੁਣ ਇਸ ਡਰਾਮੇ ਪਿੱਛੇ ਜਦੋਂ ਘਰਦਿਆਂ ਨੇ ਆ ਕੇ ਪਹੁੰਚੇ ਘਰ, ਘਰਦਿਆਂ ਨੇ ਕਹਿੰਦੇ ਵੀ ਤੈਨੂੰ ਅੰਦਰ ਕਿੱਦਾਂ ਡੱਕ ਗਿਆ ਕੋਈ? ਜਦ ਤੇਰੀ ਫਿਰ ਆਹ ਚੈਨ ਕਿੱਦਾਂ ਰਹਿ ਗਈ ਗਲ 'ਚ ਪਾਈ? ਉਹਦੀ ਇੱਕ ਗਲ 'ਚ ਚੈਨ ਗਈ, ਜਦ ਬਾਕੀ ਲੁੱਟਣ ਵਾਸਤੇ ਹੀ ਸਾਰੇ ਆ ਗਏ, ਫਿਰ ਉਹਨੂੰ ਹੀ ਮਾਰਨਾ ਸੀ, ਤੈਨੂੰ ਕਿਉਂ ਨਹੀਂ ਕੁਛ ਵੀ ਕਿਹਾ? ਹਾਂ। ਜੇ ਹੁਣ ਆਪਾਂ ਦੋ ਬੰਦੇ ਹੀ ਆ, ਮੰਨ ਲਓ ਆਪਾਂ ਘਰ ਪਰਿਵਾਰ 'ਚ ਬੈਠੇ ਆ, ਜੇ ਸਾਡੇ ਕਿਸੇ ਇੱਕ ਬੰਦੇ ਨੂੰ ਕੋਈ ਮਾਰਨ ਜਾਂ ਹੱਥੀਂ ਪੈਣ ਤੱਕ ਜਾਏਗਾ, ਦੂਜਾ ਬੰਦਾ ਉਹਦੇ ਨਾਲ ਬਚਾਅ ਦੀ ਜਾਂ ਕਿਸੇ ਤਰ੍ਹਾਂ ਦੇ ਘੋਲ ਮੁੱਕਾ ਜੋ ਵੀ ਸਾਡੇ ਪੰਜਾਬੀਆਂ 'ਚ ਚੱਲਦਾ ਵੀ ਉਹ ਕੋਸ਼ਿਸ਼ ਤਾਂ ਕਰੇਗਾ ਵੀ ਯਾਰ ਮੈਂ ਬਚਾਵਾਂ, ਵੀ ਇਹਨੂੰ ਮਾਰਨ ਤੋਂ ਬਾਅਦ ਮੈਨੂੰ ਨਾ ਮਾਰ ਦੇਵੇ। ਇਹੋ ਜਿਹੀ ਕੋਈ ਉਸ ਜਨਾਨੀ ਦੇ, ਉਸ ਲੇਡੀ ਦੇ ਕੋਈ ਝਰੀਟ ਤੱਕ ਨਹੀਂ ਆਈ। ਜਿੱਥੋਂ ਕਿ ਸਾਫ਼ ਜ਼ਾਹਰ ਹੁੰਦਾ ਕਿ ਇਹਦਾ ਪਲੈਨਡ ਪ੍ਰੋਗਰਾਮ ਸੀ। ਉਹਦੇ ਵਿੱਚ ਇਹਨੂੰ ਮਾਰੇ, ਵਿਚਾਰੇ ਨੂੰ ਗਰੀਬ ਮਾਰਿਆ ਗਿਆ, ਬੰਦਾ ਮਾਰਤਾ, ਕੱਲਾ ਕੱਲਾ ਬੱਚਾ ਉਸ ਮਾਂ ਪਿਓ ਦਾ, ਜਿਹੜਾ ਕਿ ਸਾਰਾ ਹੀ ਜਿੱਦਾਂ ਕਹਿ ਦਈਏ ਵੀ ਧੁੱਪ ਛਾਂ ਉਹੀ ਬੱਚਾ ਸੀ ਉਹਨਾਂ ਦੀ। ਤੇ ਉਹ ਬੱਚਾ ਇਹਨਾਂ ਨੇ ਮਰਾਤਾ। ਤੇ ਜਿੱਥੋਂ ਸਾਫ਼ ਜ਼ਾਹਰ ਹੁੰਦਾ ਕਿ ਇਹਨਾਂ ਨੇ ਸਾਰਾ ਹੀ ਇਹ ਪਲਾਨ ਬਣਾਇਆ ਕਿ ਹੁਣ ਕੈਨੇਡਾ ਤੋਂ ਤਾਂ ਸਾਨੂੰ ਡਿਪੋਰਟ ਕਰ ਦਿੱਤਾ।
ਹੁਣ ਇੰਡੀਆ ਦੇ ਵਿੱਚ ਜਾਣਾ ਸੀ, ਜਾ ਕੇ ਆਪਾਂ ਇਹ ਕੰਮ ਇਹੋ ਜਿਹੀ ਗੇਮ ਖੇਡੀਏ ਵੀ ਜਿੱਥੇ ਪਤਾ ਨਾ ਲੱਗੇ ਤੇ ਜੋ ਵੀ ਇਹਦੀ ਪ੍ਰਾਪਰਟੀ ਹੈ, ਜ਼ਮੀਨ ਹੋਈ, ਘਰ ਹੋਈ, ਜੋ ਵੀ ਜਾਇਦਾਦ ਹੈ ਸਾਰੀ ਮੇਰੀ ਹੈ।
ਵੀ ਕੱਲਾ ਕੱਲਾ।
ਕੱਲਾ ਕੱਲਾ ਮੁੰਡਾ ਵੀ ਕਿਤੇ ਜਾਣਾ। ਪਰ ਜਦੋਂ ਇਹੋ ਜਿਹੀਆਂ ਮਾੜੀਆਂ ਹਰਕਤਾਂ ਜਾਂ ਮਾੜੀਆਂ ਕਰਨੀਆਂ ਤੇ ਨੈਚੁਰਲੀ ਗੱਲ ਨਿਕਲ ਕੇ ਸਾਹਮਣੇ ਤੇ ਆਉਂਦੀਆਂ। ਸਿਆਣੇ ਦੀ ਕਹਾਵਤ ਹੈ ਨਾ ਵੀ ਕਤਲ ਛੁਪਿਆ ਨਹੀਂ ਰਹਿੰਦਾ, ਜਿੱਥੇ ਮਰਜ਼ੀ ਚੱਲ ਜਾਓ, ਜਦੋਂ ਮਰਜ਼ੀ ਨਿਕਲ ਕੇ ਬਾਹਰ ਆਉਣਾ ਹੀ ਆਉਣਾ।
ਗੋਤਰਾ ਸਾਹਿਬ, ਇਹ ਫਿਰ ਫਸੀ ਕਿਵੇਂ? ਆ ਕੇ ਪੁਲਿਸ ਨੇ ਸਵਾਲ ਕੀਤੇ ਤਾਂ ਉਦੋਂ ਜਵਾਬ ਨਹੀਂ ਸਹੀ ਆਏ?
ਜਦੋਂ ਪੁਲਿਸ ਨੇ ਆ ਕੇ ਇਨਵੈਸਟੀਗੇਸ਼ਨ, ਜਿਹੜੇ ਪੁਲਿਸ ਅਫਸਰ ਰਹੇ ਜਾਂ ਜਿਹੜੇ ਸਾਡੇ, ਉਹਨਾਂ ਨੇ ਆ ਕੇ ਚੰਗੀ ਤਰ੍ਹਾਂ ਡੀਪਲੀ ਇਹਨੂੰ ਸਵਾਲ ਪੁੱਛੇ ਗਏ, ਜਿਨ੍ਹਾਂ ਦੇ ਵਿੱਚ ਜਿਹੜਾ ਚੋਰ ਹੈ ਕਿਤੇ ਨਾ ਕਿਤੇ ਥਿੜਕ ਜਾਂਦਾ, ਜਿੱਥੇ ਇਹ ਥਿੜਕ ਗਈ। ਜਿੱਥੋਂ ਸਾਨੂੰ ਸ਼ੱਕ ਹੋ ਗਿਆ ਵੀ ਪੁਲਿਸ ਨੂੰ ਵੀ ਇਹ ਸਾਰੀ ਕਾਰਵਾਈ ਇਹਦੀ ਮਿਲੀ ਭੁਗਤ ਨਾਲ ਹੋਈ ਹੈ।
ਅੱਛਾ, ਗੱਲ ਰਲੀ ਨਹੀਂ ਇਹਨਾਂ ਕੋਲ।
ਹਾਂ, ਗੱਲ ਰਲੀ ਨਹੀਂ ਇਹਨਾਂ ਤੋਂ। ਰਲਣ ਤੋਂ ਬਾਅਦ ਇਹਨੂੰ ਪੁਲਿਸ ਚੁੱਕ ਕੇ ਲੈ ਗਈ। ਪੁਲਿਸ ਨੇ ਪੁੱਛਗਿੱਛ ਕੀਤੀ ਇਹਨੂੰ। ਪੁਲਿਸ ਨੇ ਸਖਤਾਈ ਨਾਲ ਪੁੱਛਗਿੱਛ ਕੀਤੀ, ਜਿਹਦੇ ਵਿੱਚ ਫਿਰ ਇਹ ਮੰਨੀ। ਮਾਂ ਪਿਓ ਦਾ ਵੀ ਦੋਸ਼ ਜਾਇਜ਼ ਹੈ ਯਾਰ, ਇਹ ਕੱਲਾ ਕੱਲਾ ਬੱਚਾ ਹੋਵੇ ਤੇ ਅਗਲਿਆਂ ਦਾ ਬੱਚੇ ਨੂੰ ਖਾਂਦੇ ਪੀਂਦੇ ਇੱਕ ਤੇ ਹੋਏ ਨਾ ਵੀ ਕੁੜੀਆਂ ਆਮ ਕਰਕੇ ਜ਼ਿਆਦਾ ਕੇਸ ਇਹ ਹਲਦੇ ਨੇ ਵੀ ਕੁੜੀਆਂ ਨੂੰ ਤੰਗ ਕਰਦਾ ਜੀ, ਕੁੜੀ ਨੂੰ ਜੀ ਮਾਰਦਾ ਜੀ, ਕੁੜੀ ਕੋਲੋਂ ਦਾਜ ਮੰਗਦੇ ਜੀ, ਕੁੜੀ ਨੂੰ ਬਾਹਰ ਨਹੀਂ ਲਿਆ। ਇਹ ਤਿੰਨ ਚਾਰ ਗੱਲਾਂ ਸਾਡੇ ਪੰਜਾਬ ਦੇ ਵਿੱਚ ਚੱਲਦੀਆਂ ਵੀ ਇਹ ਗੱਲਾਂ ਚੱਲਦੀਆਂ ਵੀ ਇਹ ਹੁੰਦੀਆਂ। ਉਹ ਜੋ ਕਿ ਇਹੋ ਜਿਹੀ ਕੋਈ ਗੱਲਬਾਤ ਹੀ ਨਹੀਂ ਹੋਈ। ਉਹਨਾਂ ਨੇ ਜੇ ਇਹੋ ਜਿਹੀ ਗੱਲ ਹੁੰਦੀ ਤੇ ਨੈਚੁਰਲ ਗੱਲ ਕੁੜੀ ਵਾਲਿਆਂ ਨੇ ਬਲੇਮ ਕਰਨਾ ਹੀ ਸੀ ਵੀ ਇਹ ਗੱਲ ਹੋਈ ਹੈ ਤਾਂ ਜੀ ਇੱਦਾਂ ਹੋਇਆ। ਇਹੋ ਜਿਹੀ ਗੱਲ ਨਹੀਂ ਹੋਈ। ਤੇ ਗੱਲ ਇਹ ਹੋਈ ਹੈ ਕਿ ਉਹਨਾਂ ਦੀ ਇਮਾਨਦਾਰੀ ਦਾ ਰਿਜ਼ਲਟ ਉਹਨਾਂ ਨੂੰ ਇਹ ਮਿਲਿਆ ਕਿ ਉਹਨਾਂ ਦਾ ਬੱਚੇ ਦਾ ਮਾਰ ਦਿੱਤਾ ਗਿਆ।
ਇਹ ਵੀ ਗੱਲ ਸਾਹਮਣੇ ਆਉਂਦੀ ਕਿ ਗੁਰਵਿੰਦਰ ਨੇ ਕਹਿੰਦੇ ਕਿ ਆਪਣੀ ਭੈਣ ਦੇ ਨਾਲ ਇਹ ਵੀ ਸ਼ੱਕ ਜ਼ਾਹਰ ਕੀਤਾ ਸੀਗਾ ਕਿ ਇਹਦੀ ਕਿਸੇ ਮੁੰਡੇ ਦੇ ਨਾਲ ਗੱਲਬਾਤ ਹੈ, ਕਿ ਸ਼ਾਇਦ ਇਹ ਮੇਰੇ ਨਾਲ ਕੁਝ ਗਲਤ ਨਾ ਕਰ ਦੇਣ। ਐਵੇਂ ਦਾ ਸ਼ੱਕ ਸੀਗਾ ਮੁੰਡੇ ਨੂੰ?
ਉਹ ਆਪਾਂ ਪਹਿਲਾਂ ਹੀ ਗੱਲ ਕਰ ਬੈਠੇ ਹਾਂ ਕਿ ਜਦੋਂ ਇਹ ਬਾਹਰ ਬਨਗਾਈ ਗਈ ਇੱਥੋਂ, ਬਾਹਰ ਜਾ ਕੇ ਆਪਣੇ ਉਹ ਕਿਸੇ ਨਾਲ ਸੈਟਿੰਗ ਉਹਦੀ ਹੋਈ ਤੇ ਉੱਥੇ ਸੈਟਿੰਗ ਦੇ ਵਿੱਚ ਇਹ ਉੱਥੇ ਖਰੇ ਕੀ ਗਲਤ ਕੰਮ ਕਰਦੇ ਸੀ ਜਾਂ ਕੁਛ ਵੀ ਕਰਦੇ, ਕਿਉਂਕਿ ਕੈਨੇਡਾ ਅਮਰੀਕਾ ਇੰਨਾ ਵੀ ਮਾੜਾ ਮੁਲਕ ਨਹੀਂ ਆਪਾਂ ਕਹਿੰਦਾ ਵੀ ਜਿਹੜਾ ਫੜ ਕੇ ਡਿਪੋਰਟ ਕਰੇ।
ਹਾਂ, ਬਿਨਾਂ ਗੱਲ ਤੋਂ ਤਾਂ ਹੋ ਨਹੀਂ ਸਕਦਾ।
ਬਿਨਾਂ ਕਿਸੇ ਗੱਲ ਤੋਂ ਕੋਈ ਉੱਥੇ ਵੀ ਇਹਨਾਂ ਨੇ ਕ੍ਰਾਈਮ ਕੀਤਾ ਹੋਇਆ ਇਹੋ ਜਿਹਾ ਜਿਹੜਾ ਅਜੇ ਸਾਹਮਣੇ ਨਹੀਂ ਆਇਆ, ਉਹ ਵੀ ਨਿਕਲ ਕੇ ਸਾਹਮਣੇ ਆ ਜਾਏਗਾ। ਉਹ ਵੀ ਇਹਨਾਂ ਦੇ ਯਾਰ ਦੋਸਤ ਦੱਸਣਗੇ, ਦੇਖਿਓ ਤੁਸੀਂ। ਉਹ ਇਹਨਾਂ ਦੇ ਯਾਰ ਦੋਸਤ ਹੀ ਦੱਸਣਗੇ ਵੀ ਇਹਨਾਂ ਨੇ ਇੱਥੇ ਕੀ ਕ੍ਰਾਈਮ ਕੀਤਾ, ਕਿਉਂ ਡਿਪੋਰਟ ਕੀਤਾ। ਮੈਂ ਤੇ ਪੁਲਿਸ ਨੂੰ ਵੀ ਬੇਨਤੀ ਕਰਦਾ ਕਿ ਇਹਦੇ ਨਾਲ ਇਹਦੀ ਵੀ ਡੂੰਘਾਈ ਨਾਲ ਜਾਂਚ ਕੀਤੀ ਜਾਵੇ ਵੀ ਇਹਨਾਂ ਨੂੰ ਉੱਥੋਂ ਵੀ ਡਿਪੋਰਟ ਕਿਉਂ ਕੀਤਾ, ਜਾਂ ਸਰਕਾਰ ਨਾਲ ਉੱਥੇ ਦੀ ਨਾਲ ਕਿਸੇ ਨਾਲ ਧੱਕਾ ਕੀਤਾ, ਜਾਂ ਉੱਥੇ ਵੀ ਇਹੋ ਜਿਹਾ ਕੋਈ ਕ੍ਰਾਈਮ ਉਲਟਾ ਸਿੱਧਾ ਕਰਕੇ ਜਿੱਥੋਂ ਡਿਪੋਰਟ ਕੀਤਾ। ਡਿਪੋਰਟ ਕਰਨ ਤੋਂ ਬਾਅਦ ਫਿਰ ਇੱਥੇ ਪਹੁੰਚੇ, ਫਿਰ ਇਹਨਾਂ ਨੇ ਇਹੋ ਜਿਹੀ, ਕਿਉਂਕਿ ਫਿਰ ਜਦੋਂ ਉੱਥੋਂ ਡਿਪੋਰਟ ਕਰ ਰਹੇ ਖਰੇ ਰਸਤੇ 'ਚ ਇਹਨਾਂ ਦਾ ਪਲਾਨ ਬਣਿਆ ਜਾਂ ਇੱਥੇ ਪਲਾਨ ਬਣਿਆ। ਫਿਰ ਇੱਥੋਂ ਵੀ ਪਤਾ ਲੱਗਦਾ ਰਿਹਾ ਵੀ ਇਹ ਫੋਨ ਤੇ ਉਹਦੇ ਨਾਲ ਗੱਲਾਂ ਕਰਦੀ ਸੀ, ਚੈਟ ਕਰਦੀ ਸੀ, ਜਿਹੜਾ ਇਹਦਾ ਯਾਰ ਸੀ ਕੋਈ। ਜਿਹੜੀਆਂ ਗੱਲਾਂ ਤੋਂ ਸ਼ੱਕ ਹੋਇਆ, ਉਹ ਸ਼ੱਕ ਨਿਕਲ ਕੇ ਸਾਹਮਣੇ ਤੁਹਾਡੇ ਸਾਰਾ ਫਿਰ ਆ ਹੀ ਗਿਆ। ਜੇ ਇਹੋ ਹੀ ਕੰਮ ਕਰਨਾ ਸੀ ਤੂੰ ਯਾਰ, ਬੰਦਾ ਤੇ ਕਿਸੇ ਬੱਚੇ ਦਾ ਤਾਂ ਮਾਰਨ ਲੱਗਿਆ ਥੋੜ੍ਹਾ ਜਿਹਾ ਸੋਚੋ, ਉਹ ਰੱਬ ਨੂੰ ਯਾਦ ਰੱਖੋ ਵੀ ਰੱਬ ਵੀ ਕੁਛ ਹੈਗਾ। ਨਹੀਂ ਤੇ ਫਿਰ ਰੱਬ ਨੂੰ ਤੁਸੀਂ ਯਾਦ ਨਹੀਂ ਰੱਖਦੇ, ਆ ਤੁਹਾਡੇ ਸਾਹਮਣੇ ਹੀ ਹੈ। ਉਹ ਤਾਂ ਵਿਚਾਰਿਆਂ ਦਾ ਉਹਦਾ ਚਲਾ ਗਿਆ, ਬੱਚਾ ਚਲਾ ਗਿਆ, ਤੈਨੂੰ ਜੇਲ੍ਹ 'ਚ ਸੜਨਾ ਨਾ ਤੂੰ ਹੁਣ ਅੱਗੇ ਜੋ ਕਿ ਧੋਬੀ ਦੇ ਕੁੱਤੇ ਵਾਲਾ ਤੇਰਾ ਹਾਲ ਹੋ ਗਿਆ ਹੁਣ। ਉਹ ਕੰਮ ਇਹੋ ਜਿਹਾ ਦਾ ਹੋਣਾ ਚਾਹੀਦਾ। ਮੈਂ ਆਪਣੇ ਅਫਸਰਾਂ ਨੂੰ ਬੇਨਤੀ ਕਰਦਾ ਕਿ ਜਿਹੜੇ ਇਹਦੇ ਨਾਲ ਹੋਰ ਵੀ ਨੇ, ਇਹ ਇਕੱਲਾ ਨਹੀਂ ਸੀ ਹੈਗਾ ਬੰਦਾ ਜਿਹੜਾ ਆਪਾਂ ਕਹਿ ਦਈਏ ਵੀ ਇਕੱਲੇ ਨੇ ਆ ਕੇ ਮਾਰਤਾ, ਇਹਦੇ ਨਾਲ ਕੋਈ ਹੋਰ ਵੀ ਜਿਹੜੇ ਇਨਵੋਲਵ ਹੋਣਗੇ। ਮੈਨੂੰ ਪਤਾ ਲੱਗਾ ਸੀ ਸੂਤਰਾਂ ਤੋਂ ਕਿ ਇਹ ਤਿੰਨ ਬੰਦੇ ਸੀ।
ਅੱਛਾ।
ਤਿੰਨਾਂ ਦੇ ਵਿੱਚੋਂ ਇੱਕ ਤੇ ਆਪ ਪੇਸ਼ ਹੋ ਗਿਆ।
ਹਾਂ।
ਠੀਕ ਹੈ ਨਾ ਗੱਲ? ਇਹ ਪੇਸ਼ ਕਾਹਤੋਂ ਹੋਇਆ? ਉਹਨੂੰ ਪਤਾ ਸੀ ਵੀ ਮੇਰੇ ਹੁਣ, ਕਿਉਂਕਿ ਪ੍ਰੈਸ਼ਰ ਸੀ ਪੁਲਿਸ ਦਾ ਪੂਰਾ।
ਹਾਂ।
ਤੇ ਗੱਲ ਇੱਥੇ ਆ ਜਾਂਦੀ ਵੀ ਜੇ ਪੁਲਿਸ ਫੜਨ ਤੇ ਆ ਜਾਏ ਜਾਂ ਆਪਾਂ ਕਹਿ ਦਈਏ ਵੀ ਕ੍ਰਾਈਮ ਨੂੰ ਕੰਟਰੋਲ ਕਰਨ ਤੇ ਆ ਜਾਏ, ਫਿਰ ਪੁਲਿਸ ਹਰ ਤਰੀਕਾ ਵਰਤ ਲੈਂਦੀ, ਸਭ ਕੁਝ ਹੋ ਜਾਂਦਾ।
ਇਹ ਤਾਂ ਗੋਤਾ ਸਾਹਿਬ ਫਿਰ ਮੈਨੂੰ ਲੱਗਦਾ ਕਿ ਬੜਾ ਪਹਿਲਾਂ ਇਹਨਾਂ ਨੇ ਪਲਾਨ ਬਣਾ ਕੇ ਰੱਖਿਆ ਹੋਊਗਾ, ਜਿਵੇਂ ਰਾਤ ਦਾ ਸਮਾਂ 11:30 12 ਵਜੇ ਦੀ ਇਹ ਘਟਨਾ ਹੈਗੀ ਹੈ, ਫਿਰ ਬਾਹਰ ਕਹਿੰਦੇ ਨੇ ਕਿ ਕਿਸੇ ਨੂੰ ਆਵਾਜ਼ ਤੱਕ ਨਹੀਂ ਆਈ, ਮੁੰਡਾ ਸਟਰਗਲ ਕਰਦਾ ਰਿਹਾ, ਦੌੜ ਕੇ ਉੱਤੇ ਗਿਆ, ਉਹਦੀ ਧੌਣ ਦਾ ਮਣਕਾ ਵੀ ਤੋੜਿਆ। ਇਹ ਸਾਰਾ ਕੁਝ ਫਿਰ ਪਹਿਲਾਂ ਹੀ ਇਹਨਾਂ ਨੇ ਤੈਅ ਕਰਕੇ ਰੱਖਿਆ ਹੋਊਗਾ ਕਿ ਕੀ ਕੀ ਕਰਨਾ।
ਇਹ ਮੈਂ ਤੁਹਾਨੂੰ ਦੱਸਿਆ ਵੀ ਜਦੋਂ ਸਾਰਾ ਪ੍ਰੋਗਰਾਮ ਉਹਨਾਂ ਦਾ ਪਹਿਲਾਂ ਬਣਿਆ ਸੀ, ਬਣੇ ਪ੍ਰੋਗਰਾਮ ਦੇ ਉੱਥੋਂ ਇਹ ਪਤਾ ਲੱਗਦਾ ਹੈ ਕਿ ਜਦੋਂ ਉਹ ਬੱਚੇ ਨੂੰ ਗੋਲੀਆਂ ਦਿੱਤੀਆਂ, ਫਿਰ ਈਵਨ ਇੱਥੋਂ ਤੱਕ ਵੀ ਮੰਨੀ ਮੈਂ 5 ਗੋਲੀਆਂ ਦਿੱਤੀਆਂ।
ਹਾਂ। ਅੱਛਾ।
ਇਹ ਨਹੀਂ ਕਿਹਾ ਵੀ 2 ਦਿੱਤੀਆਂ, 3 ਦਿੱਤੀਆਂ, ਕਹਿੰਦੀ 5 ਗੋਲੀਆਂ ਦਿੱਤੀਆਂ। ਹੁਣ 5 ਗੋਲੀਆਂ ਕਾਹਦੀਆਂ ਸੀ?
ਹਾਂ।
ਨਸ਼ੇ ਦੀਆਂ ਸੀ, ਉਹਨੂੰ ਵਿਚਾਰੇ ਨੂੰ ਮਾਰਨ ਦੀਆਂ ਸੀ, ਕਾਹਦੀਆਂ ਸੀ? ਕਿਉਂਕਿ ਜਦੋਂ ਹਸਬੈਂਡ ਵਾਈਫ ਆਪਾਂ ਰਹਿੰਦੇ ਹੋਈਏ ਇੱਕ ਘਰ ਦੇ ਵਿੱਚ, ਅਸੀਂ ਦੋ ਹੀ ਜਣੇ ਹੋਈਏ, ਤੇ ਨੈਚੁਰਲੀ ਗੱਲ ਹੈ ਵੀ ਸਾਨੂੰ ਇੱਕ ਦੂਜੇ ਦੇ ਯਕੀਨ ਤੇ ਹੁੰਦਾ ਯਾਰ ਮੇਰੀ ਵਾਈਫ ਨੇ ਚਾਹੇ ਜੋ ਦੇਤਾ, ਬੰਦਾ ਦੇਖਦਾ ਨਹੀਂ ਸੁਣਦਾ, ਚੁੱਕ ਪੀ ਲੈਂਦਾ।
ਹਾਂ। ਹਾਂ।
ਉਹ ਪਾ ਕੇ ਵੀ ਕੋਲਡ ਡਰਿੰਕ 'ਚ ਦਿੱਤੀਆਂ, ਕੋਲਡ ਅਗਰ ਪਾਣੀ ਦੇ ਵਿੱਚ ਕੋਈ ਚੀਜ਼ ਪਾ ਕੇ ਦੇ ਤਾਂ ਉਹਦਾ ਟੇਸਟ ਅਲੱਗ ਹੁੰਦਾ। ਹੁਣ ਕੋਕ ਦੇ ਵਿੱਚ ਪਾ ਕੇ ਦਿੱਤੀਆਂ, ਕੋਕ ਤਾਂ ਵੈਸੇ ਹੀ ਆਪਣਾ ਟੇਸਟ ਹੀ ਅਲੱਗ ਬਣਿਆ ਹੁੰਦਾ।
ਹਾਂ। ਬਿਲਕੁਲ।
ਜਿੱਥੋਂ ਬੰਦੇ ਨੇ ਅੱਖਾਂ ਬੰਦ ਕਰਕੇ ਪੀ ਲਿਆ, ਉਹ ਪੀਣ ਦਾ ਰਿਜ਼ਲਟ ਇਹ ਹੋਇਆ ਕਿ ਮੁੜ ਕੇ ਆ ਤੁਹਾਡੇ ਸਾਹਮਣੇ ਸਾਰਾ ਕੁਝ ਨਿਕਲ ਕੇ ਆਇਆ ਬਾਹਰ।
ਹਾਂ। ਹਾਂ।
ਜਿਹਦੇ ਵਿੱਚ ਵੀ ਦੇਖੋ, ਮੈਂ ਕਹਿੰਦਾ ਉਹ ਘਰ 'ਚ ਇੱਕ ਕੁੱਤਾ ਰੱਖਿਆ ਸੀ, ਉਹ ਮੁੰਡੇ ਨੇ ਰੱਖਿਆ ਸੀ ਕੁੱਤਾ। ਕੁੱਤਾ ਇੱਕ ਬੜਾ ਵਫਾਦਾਰ ਜਾਨਵਰ ਹੈ।
ਹਾਂ।
ਮੈਂ ਕਹਿੰਦਾ ਉਸ ਕੁੱਤੇ ਨੂੰ ਵੀ ਇਸ ਔਰਤ ਨੇ ਖਰੇ ਕੀ ਦਿੱਤਾ, ਕੁੱਤਾ ਭੌਂਕਿਆ ਤੱਕ ਨਹੀਂ।
ਅੱਛਾ, ਉਹ ਵੀ ਬੇਹੋਸ਼ ਕਰਤਾ ਇਹਨਾਂ।
ਉਹ ਵੀ ਸਾਇਲੈਂਟ ਹੋਇਆ ਹੈ ਸੀ, ਸਾਇਲੈਂਟ ਸੀ, ਭੌਂਕਿਆ ਤੱਕ ਨਹੀਂ ਯਾਰ। ਉਹ ਈਵਨ ਕਿ ਉਹ ਕੁੜੀ ਦੇ ਪਰਿਵਾਰ ਦੇ ਮੈਂਬਰ ਵੀ ਜਦੋਂ ਆਏ, ਉਹ ਤਾਂ ਵੀ ਨਹੀਂ ਭੌਂਕਿਆ।
ਯਾਨੀ ਕਿ ਕੋਈ ਗੋਲੀਆਂ ਦੇਤੀਆਂ ਉਹਨੂੰ ਮੈਨੂੰ ਲੱਗਦਾ ਪਹਿਲਾਂ ਹੀ।
ਹਾਂ, ਮਤਲਬ ਜਿੱਦਾਂ ਆਮ ਕਰਕੇ ਘਰ ਦੇ ਵਿੱਚ ਕੁੱਤਾ ਰੱਖਿਆ ਹੈ ਨਾ, ਪਰਿਵਾਰ ਤੋਂ ਇਲਾਵਾ ਬਾਹਰੋਂ ਬੰਦਾ ਕੋਈ ਆਵੇ ਤੇ ਕੁੱਤਾ ਨੈਚੁਰਲੀ ਗੱਲ ਭੌਂਕਦਾ, ਭਾਵੇਂ ਵੱਢੇ ਨਾ, ਮਤਲਬ ਇੱਕ ਹਿਸਾਬ ਦਾ ਅਲਾਰਮ ਤੇ ਖੜਕਾ ਦਿੰਦਾ ਵੀ ਹਾਂ ਵੀ ਅਨਨੋਨ ਬੰਦਾ ਘਰ 'ਚ ਹੈ।
ਹਾਂ। ਹੂੰ। ਹਾਂ।
ਉਹਨੂੰ ਵੀ ਇਹੋ ਜਿਹਾ ਕੁਝ ਕੀਤਾ ਕਿ ਉਹ ਭੌਂਕਿਆ ਤੱਕ ਨਹੀਂ।
ਹੂੰ।
ਤੇ ਇਸ ਔਰਤ ਨੇ, ਮੈਂ ਤੇ ਕਹਿੰਦਾ ਇਹ ਮੇਨ ਵੱਡੀ ਕ੍ਰਿਮੀਨਲ ਇਹ ਹੋ ਸਕਦੀ ਹੈ ਜਿਹਨੂੰ ਇਹ ਸਾਰੀਆਂ ਚੀਜ਼ਾਂ ਦਾ ਪਤਾ ਸੀ, ਇਹ ਸਾਰਾ ਕੁਝ ਜਿਹਨੇ ਐਨ ਪਲੈਨਡ ਪ੍ਰੋਗਰਾਮ ਬਣਾਇਆ ਵੀ ਜਿਹਦੇ ਵਿੱਚ ਕੋਈ ਸ਼ੱਕ ਹੀ ਨਾ ਹੋਵੇ।
ਹੂੰ। ਹੂੰ। ਇਹ ਫਿਰ ਸਾਰੀ ਘਟਨਾ ਦੇ ਪਿੱਛੇ ਫਿਰ ਇਹੀ ਗੱਲ ਸਾਹਮਣੇ ਆਉਂਦੀ ਹੈ ਕਿ ਜਾਇਦਾਦ ਦੇ ਉੱਪਰ ਅੱਖ ਸੀਗੀ ਕਿ 25-30 ਕਿੱਲੇ ਪੈਲੀ ਹੈ, ਜੇ ਫਿਰ ਵਿਆਹ ਹੀ ਕਰਾਉਣਾ ਹੁੰਦਾ ਮੈਨੂੰ ਲੱਗਦਾ ਕਿ ਬਾਹਰ ਦੂਜੇ ਮੁੰਡੇ ਦੇ ਨਾਲ, ਉਹ ਤਾਂ ਫਿਰ ਦੌੜ ਕੇ ਵੀ ਕਰਵਾ ਸਕਦੀ ਸੀਗੀ।
ਮੈਂ ਕਹਿੰਦਾ ਸਾਰੀ ਜਿਹਦੀ ਨਿਗਾਹ ਹੀ ਪ੍ਰੋਪਰਟੀ ਤੇ ਸੀ। ਜੇ ਅੱਜ ਆਪਾਂ ਜ਼ਮੀਨ ਲਾਈਏ ਨਾ, 50 ਲੱਖ ਤੋਂ ਘੱਟ ਕਿੱਲਾ ਜ਼ਮੀਨ ਨਹੀਂ ਹੈਗੀ, ਤੇ ਜੇ 30 ਕਿੱਲੇ ਜ਼ਮੀਨ ਲਾਈਏ, ਇਸ ਵੇਲੇ ਕਿੰਨੇ ਕਰੋੜ ਦੀ ਜ਼ਮੀਨ ਹੈ, ਫਿਰ ਘਰ ਉਹਦਾ।
ਹਾਂ। ਹੂੰ। ਹੂੰ।
ਉਹਨੇ ਕਿਹਾ ਹੋਣਾ ਮੈਨੂੰ ਉਹ ਕੈਨੇਡਾ ਦੇ ਨੇ ਡਿਪੋਰਟ ਕਰ ਹੀ ਦਿੱਤਾ, ਤੇ ਜੇ ਕੈਨੇਡਾ ਡਿਪੋਰਟ ਕਰਤਾ ਹੁਣ ਮੈਨੂੰ ਬਾਹਰ ਤੇ ਮੈਂ ਜਾਣਾ ਨਹੀਂ, ਕਿਤੇ ਰਹਿਣਾ ਨਹੀਂ, ਤੇ ਆਪਾਂ ਦੋਵੇਂ ਇੱਥੇ ਰਵਾਂਗੇ, ਨਜ਼ਾਰੇ ਲਾਂਗੇ, ਬੁੱਲੇ ਲੁੱਟਾਂਗੇ, ਜ਼ਮੀਨ ਦਾ ਨਜ਼ਾਰੇ ਲਵਾਂਗੇ।
ਹੂੰ। ਹੂੰ। ਹੂੰ।
ਜੇ ਆਪਾਂ ਜ਼ਮੀਨ ਠੇਕੇ ਤੇ ਵੀ ਦੇ ਦਈਏ ਨਾ, ਤਾਂ ਘੱਟ ਤੋਂ ਘੱਟ 60-70 ਹਜ਼ਾਰ ਰੁਪਇਆ ਕਿੱਲੇ ਦਾ ਠੇਕਾ ਹੀ ਹੈ।
ਤੇ 30 ਲੱਖ ਦਾ, 30 ਕਿੱਲੇ ਜ਼ਮੀਨ ਦਾ ਠੇਕਾ ਹੀ ਤੁਸੀਂ ਗਿਣ ਕੇ ਦੇਖ ਲਓ ਕਿੰਨਾ ਬਣਦਾ।
ਬਿਲਕੁਲ।
ਤੇ ਇਹਨੇ ਕਿਹਾ ਹੋਣਾ ਵੀ ਵਿਹਲੇ ਰਹਾਂਗੇ ਆਰਾਮ ਨਾਲ, ਕੋਈ ਗੱਲ ਨਹੀਂ, ਪਰਵਾਹ ਨਹੀਂ, ਆਪਾਂ ਬੰਦਾ ਮਾਰਤਾ, ਹੁਣ ਸਾਨੂੰ ਕਿਸੇ ਨੇ ਪੁੱਛਣਾ ਨਹੀਂ। ਪਰ ਯਾਰ ਜਿਹਦਾ ਬੱਚਾ ਗਿਆ ਹੋਵੇ ਨਾ, ਉਸ ਬੰਦੇ ਨੂੰ ਦੁੱਖ ਉਹਨੂੰ ਪਤਾ ਹੁੰਦਾ ਵੀ ਬੱਚਾ ਜਿਹਦਾ ਗਿਆ ਹੋਵੇ। ਬਾਕੀ ਤੇ ਆਪਾਂ ਜੋ ਮਰਜ਼ੀ ਕਹੀ ਜਾਏ, ਉਹਦਾ ਦਿਲੋਂ ਜੋ ਦੁੱਖ ਉਹ ਮਾਂ ਪਿਓ ਨੂੰ ਹੁੰਦਾ ਨਾ, ਉਹ ਆਮ ਬੰਦਾ ਹੀ ਸਾਰੇ ਕਹਿੰਦੇ ਦੁੱਖ ਹੈਗਾ, ਦੁੱਖ ਸਾਰਿਆਂ ਨੂੰ ਹੁੰਦਾ ਕਿ ਯਾਰ ਕਹਿੰਦੇ ਘਰ ਪਾਲਿਆ ਕੁੱਤਾ ਵੀ ਮਰ ਜਾਏ ਨਾ ਬੰਦੇ ਨੂੰ, ਉਹਦਾ ਵੀ ਦੁੱਖ ਹੁੰਦਾ। ਇੱਥੇ ਬੱਚਾ ਸੀ, ਜਵਾਨ ਬੱਚਾ ਸੀ।
ਵਧੀਆ। ਗੁਰਵਿੰਦਰ ਦੇ ਮਾਤਾ ਪਿਤਾ ਵੀ ਬਿਆਨ ਦਿੰਦੇ, ਕਹਿੰਦੇ ਕਿ ਅਸੀਂ ਤਾਂ ਇਹਨੂੰ ਆਪਣੀਆਂ ਧੀਆਂ ਵਾਂਗੂ ਹੀ ਰੱਖਿਆ ਸੀਗਾ। ਉਹ ਵਿਦੇਸ਼ ਦੇ ਵਿੱਚ ਰਹਿੰਦੇ ਸੀਗੇ ਤੇ ਗੁਰਵਿੰਦਰ ਇਕੱਲਾ ਰਹਿੰਦਾ ਸੀਗਾ ਪਿੰਡ 'ਚ।
ਦੇਖੋ, ਬੱਚਾ ਜਵਾਨ ਇਕੱਲਾ ਪਿੰਡ 'ਚ ਰਹਿੰਦਾ, ਪਿੰਡ ਸਾਰਾ ਨਾਲ ਕਹਿੰਦੇ ਬੱਚੇ ਬਾਰੇ ਅੱਜ ਤੱਕ ਕੋਈ ਉਂਗਲ ਨਹੀਂ ਖੜੀ ਕਰ ਸਕਦਾ ਵੀ ਇਹ ਬੱਚੇ ਨੇ ਆਹ ਮਾੜਾ ਕੰਮ ਕੀਤਾ। ਗਰੀਬਾਂ ਦੇ ਬੱਚਿਆਂ ਨੂੰ ਪੜ੍ਹਾਉਂਦਾ ਸੀ, ਫ੍ਰੀ ਆਫ ਕਾਸਟ ਪੜ੍ਹਾਉਂਦਾ ਸੀ। ਏਡੇ ਏਡੇ ਵਧੀਆ ਕੰਮ ਕਰਦਾ ਸੀ ਕਿ ਲੋਕੀ ਇਸ ਗੱਲ ਤੋਂ ਸਾਰਾ ਹੈਰਾਨ। ਮੈਂ ਕਹਿੰਦਾ ਸਾਰਾ ਫਰੀਦਕੋਟ ਖੜਾ ਹੋ ਗਿਆ ਉਹਦੇ ਨਾਲ ਆ ਕੇ ਵੀ ਹਾਂ ਯਾਰ ਇਹ ਮੁੰਡਾ ਵਧੀਆ ਮੁੰਡਾ ਸੀ ਜਿਹੜਾ ਇਹਦੇ ਨਾਲ ਇਹਨਾਂ ਨੇ ਇਹੋ ਜਿਹੇ ਕੰਮ ਕੀਤੇ। ਤੇ ਪੰਜਾਬ ਵਾਸੀਓ, ਮੇਰੀ ਬੇਨਤੀ ਹੈ ਕਿ ਬਾਹਰ ਦੇ ਚੱਕਰ 'ਚ ਜ਼ਿਆਦਾ ਨਾ ਉਲਝੋ, ਕਿ ਪੰਜਾਬ ਨੂੰ ਵੀ ਰਹਿਣ ਦਿਓ ਜਿੰਦਾ ਜਾਗਦਾ, ਪੰਜਾਬ ਦੀ ਵੀ ਜਵਾਨੀ ਨੂੰ ਲੋੜ ਹੈ ਸਾਨੂੰ, ਪੰਜਾਬ ਨੂੰ। ਸਾਡੇ ਇਸ ਵੇਲੇ ਪੰਜਾਬ ਨੂੰ ਪੰਜਾਬੀਆਂ ਦੀ ਬਹੁਤ ਜ਼ਿਆਦਾ ਲੋੜ ਹੈ। ਤੇ ਲੋੜ ਅਸੀਂ ਤਾਂ ਹੀ ਪੂਰੀ ਕਰ ਸਕਦੇ ਹਾਂ ਜੇ ਅਸੀਂ ਇੱਧਰਲੇ ਪਾਸਿਓਂ ਹਟ ਕੇ ਨਸ਼ੇ ਛੱਡੀਏ, ਆਪਣੇ ਸਿੱਧੀ ਲਾਈਨ ਤੇ ਆਈਏ, ਪੜ੍ਹਾਈ ਵਾਲੇ ਪਾਸੇ ਧਿਆਨ ਦਿੱਤਾ ਜਾਵੇ। ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਨਸ਼ਿਆਂ ਵੱਲ ਜ਼ਿਆਦਾ ਨਕੇਲ ਜ਼ਿਆਦਾ ਕੱਸੀ ਜਾਵੇ ਤੇ ਪੁਲਿਸ ਨੂੰ ਇੰਡੀਪੈਂਡੈਂਟ ਕੰਮ ਦੀ ਇਜਾਜ਼ਤ ਦਿੱਤੀ ਜਾਵੇ, ਪੁਲਿਸ ਦੇ ਕੰਮ ਦੇ ਵਿੱਚ ਦਖਲਅੰਦਾਜ਼ੀ ਨਾ ਕੀਤੀ। ਹੁਣ ਪੁਲਿਸ ਇੱਥੋਂ ਤੱਕ ਕਹਿੰਦੀ ਹੈ ਕਿ ਅੱਗੇ ਪੋਲੀਟੀਕਲ ਇੰਟਰਫੇਰੈਂਸ ਦੇ ਨਾਲ ਸਾਡੇ ਜੁਡੀਸ਼ੀਅਲ ਇੰਟਰਫੇਰੈਂਸ ਵੀ ਹੋ ਗਈ। ਨਹੀਂ ਤੇ ਆਮ ਜਨਤਾ ਇਨਸਾਫ ਭਾਲਦੀ ਹੈ ਵੀ ਪੁਲਿਸ ਕੋਲੋਂ ਇਨਸਾਫ ਨਹੀਂ, ਚਲੋ ਆਈਪੀਐਸ ਕੋਲੋਂ ਇਨਸਾਫ ਮਿਲ ਲੈਂਦਾ, ਆਈਪੀਐਸ ਕੋਲੋਂ ਇਨਸਾਫ ਮਿਲਦੀ। ਜਦੋਂ ਜੁਡੀਸ਼ੀਅਲੀ ਇੰਟਰਫੇਰੈਂਸ ਹੋ ਜੇ ਕਿਸੇ ਕੰਮ ਦੇ ਵਿੱਚ, ਫਿਰ ਉੱਥੇ ਬੰਦਾ ਆਪਣੇ ਹਥਿਆਰ ਸੁੱਟ ਦਿੰਦਾ, ਕਹਿੰਦੇ ਜਦੋਂ ਇਹ ਅਸੀਂ ਬਾਕੀ ਕੀ ਰਹਿ ਗਿਆ। ਕਿਉਂਕਿ ਸਾਰਾ ਕੁਝ ਪੁਲਿਸ ਦਾ ਕੰਮ ਹੈ ਵੀ ਸਾਰਾ ਝੂਠ ਸੱਚ ਜੋ ਵੀ ਕਿਤਾਬ ਬੰਦ ਕਰਕੇ ਲਿਆ ਕੇ ਜੱਜ ਸਾਹਿਬ ਦੇ ਅੱਗੇ ਪੇਸ਼ ਕਰ ਦੇਣੀ ਵੀ ਇੱਥੇ ਇਨਸਾਫ ਤੁਸੀਂ ਦੇਣਾ। ਤੇ ਜੇ ਇਨਸਾਫ ਦੇਣ ਵਾਲੇ ਪੁਲਿਸ ਦੇ ਕੰਮ ਦੇ ਵਿੱਚ ਦਖਲਅੰਦਾਜ਼ੀ ਹੋ ਜਾਏ ਨਾ, ਤੇ ਫਿਰ ਇਨਸਾਫ ਮਿਲਣਾ ਲੋਕਾਂ ਨੂੰ ਹੋ ਜਾਂਦਾ ਔਖਾ।
ਗੋਤਰਾ ਸਾਹਿਬ, ਜਿਵੇਂ ਇਹ ਡਿਪੋਰਟ ਕੀਤੇ ਗਏ ਨੇ, ਅਜੇ ਇਹਦੀ ਵਜ੍ਹਾ ਮੈਨੂੰ ਲੱਗਦਾ ਸਾਹਮਣੇ ਨਹੀਂ ਆਈ ਕਿ ਕੀ ਕਾਰਨ ਬਣਿਆ। ਜਿਵੇਂ ਫਿਰ ਕੱਲ ਉਹਨੇ ਪ੍ਰੇਮੀ ਨੇ ਆ ਕੇ ਆਤਮ ਸਮਰਪਣ ਕਰਤਾ ਉੱਥੇ ਕੋਰਟ ਦੇ ਵਿੱਚ, ਇਸ ਕੇਸ ਦੇ ਵਿੱਚ ਲੱਗਦਾ ਕਿ ਅਜੇ ਗੰਢਾਂ ਹੋਰ ਖੁੱਲਣਗੀਆਂ?
ਹਾਂਜੀ, ਖੁੱਲਣਗੀਆਂ। ਇਸ ਕੇਸ 'ਚ ਅਜੇ ਆਤਮ ਸਮਰਪਣ ਕੀਤਾ, ਉਹਦਾ ਅਜੇ ਰਿਮਾਂਡ ਲਿਆ ਜਾਏਗਾ। ਆਦੇ ਪੁੱਛ ਪੜਤਾਲ ਦੇ ਵਿੱਚ ਅਸਲੀ ਗੰਢਾਂ ਖੁੱਲਣਗੀਆਂ ਕਿ ਮੇਨ ਇਹ ਤੇ ਅਸੀਂ ਆਪਣੇ ਜਿੰਨੇ ਕੁ ਸੂਤਰਾਂ ਤੋਂ ਸਾਨੂੰ ਪਤਾ ਲੱਗਿਆ ਅਸੀਂ ਉਹ ਬਿਆਨ ਕਰ ਰਹੇ ਹਾਂ। ਅਸਲੀ ਗੰਢਾਂ ਤੇ ਜਦੋਂ ਇਹ ਸਾਹਮਣੇ ਆਏਗਾ, ਜਦੋਂ ਪੁਲਿਸ ਆਪਣੀ ਇਨਵੈਸਟੀਗੇਸ਼ਨ ਦੇ ਵਿੱਚ ਸਾਰਾ ਕੁਝ ਲਿਆਏਗੀ, ਪਹਿਲਾਂ ਇਕੱਲੇ ਦੀ ਪੁੱਛ ਹੋਏਗੀ, ਫਿਰ ਦੋ ਉਹਦੀ ਹੋਏਗੀ, ਫਿਰ ਦੋਨਾਂ ਨੂੰ ਬਿਠਾ ਕੇ ਸਾਰਾ ਕੁਝ ਸਾਹਮਣੇ ਤੁਹਾਡੇ ਜਦੋਂ ਆਏਗਾ, ਉਹ ਨਿਕਲ ਕੇ ਤੁਹਾਡੇ ਸਾਰਾ ਫਿਰ ਨਿਕਲੇਗਾ ਅਸਲੀ ਗੰਢਾਂ।
ਠੀਕ ਹੈ ਗੋਤਰਾ ਸਾਹਿਬ, ਧੰਨਵਾਦ ਤੁਸੀਂ ਜਾਣਕਾਰੀ ਸਾਂਝੀ ਕੀਤੀ। ਤਾਂ ਇਹ ਭੁਪਿੰਦਰ ਸਿੰਘ ਗੋਤਰਾ ਨੇ, ਕਿਉਂਕਿ ਪਿਛਲੇ ਦਿਨੀ ਫਰੀਦਕੋਟ ਦੇ ਵਿੱਚ ਬਹੁਤ ਹੀ ਮੰਦਭਾਗੀ ਇਹ ਘਟਨਾ ਵਾਪਰੀ ਸੀਗੀ, ਤਾਂ ਹਰ ਕਿਸੇ ਦੇ ਮਨ ਦੇ ਵਿੱਚ ਸਵਾਲ ਸੀਗਾ ਕਿ ਆਖਿਰਕਾਰ ਇਹ ਪੂਰਾ ਮੈਟਰ ਹੋਇਆ ਕਿਵੇਂ, ਕਿਉਂ ਜਿਹੜਾ ਸੀਗਾ ਮਾਪਿਆਂ ਦਾ ਸੋਹਣਾ ਸੁਨੱਖਾ ਪੁੱਤ ਜਿਹੜਾ ਉਹ ਘਰਵਾਲੀ ਨੇ ਹੀ ਆਪਣੇ ਆਸ਼ਿਕ ਦੇ ਕੋਲੋਂ ਮਰਵਾ ਦਿੱਤਾ। ਤਾਂ ਇਸ ਸਾਰੇ ਕੇਸ ਦੇ ਵਿੱਚ ਜਿਹੜੀ ਅਜੇ ਤੱਕ ਗੱਲ ਸਾਹਮਣੇ ਆ ਰਹੀ ਹੈ ਕਿ ਜਾਇਦਾਦ ਦੇ ਕਾਰਨ ਉਸ ਦੀ ਘਰਵਾਲੀ ਨੇ ਆਪਣੇ ਆਸ਼ਕ ਦੇ ਨਾਲ ਮਿਲ ਕੇ ਇਹ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ, ਕਿਉਂਕਿ 25-30 ਕਿੱਲੇ ਪੈਲੀ ਮੁੰਡੇ ਨੂੰ ਆਉਂਦੀ ਸੀਗੀ, ਘਰ-ਬਾਰ ਬਣਿਆ ਹੋਇਆ ਸੀਗਾ, ਤਾਂ ਇਉਂ ਸਕੀਮ ਜਿਹੜੀ ਬਣਾਈ ਗਈ ਸੀਗੀ ਕਿ ਮੁੰਡੇ ਨੂੰ ਮਾਰ ਕੇ ਉਸ ਤੋਂ ਬਾਅਦ ਉਸ ਦੀ ਜਾਇਦਾਦ ਜਿਹੜੀ ਆਪਣੇ ਨਾਂ ਕਰਵਾ ਲਈ ਜਾਏਗੀ ਔਰ ਉਸ ਤੋਂ ਬਾਅਦ ਆਪਣੇ ਆਸ਼ਕ ਦੇ ਨਾਲ ਨਵਾਂ ਹੀ ਜਿਹੜੀ ਹੈ ਉਹ ਜ਼ਿੰਦਗੀ ਸ਼ੁਰੂ ਕੀਤੀ ਜਾਏਗੀ। ਪਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਫੇਲ ਹੋ ਗਈਆਂ ਔਰ ਮਾਪਿਆਂ ਦਾ ਪੁੱਤ ਵੀ ਇੱਥੋਂ ਦੂਰ ਹੋ ਗਿਆ। ਦੇਖਦੇ ਰਹੋ #Punjab।